ਅ, ਜਾਣਨਾ ਚਾਹਾਂਗੇ ਕਿ ਇਹ ਸਾਰੀ ਘਟਨਾ ਕਿਵੇਂ ਹੋਈ ਆ। ਬਹੁਤ ਮੰਦਭਾਗੀ ਘਟਨਾ ਵਾਪਰੀ ਆ ਤੁਹਾਡੇ ਨਾਲ ਕਿ ਇੱਕ ਤੁਹਾਡੇ ਪੁੱਤਰ ਦਾ ਕਤਲ ਹੋ ਜਾਣਾ ਜਿਹੜਾ ਵਾ ਉਹ ਇੱਕ ਤਰ੍ਹਾਂ ਦਾ ਕਹਿ ਸਕਦੇ ਆ ਕਿ ਅ, ਘਰ ਦੇ ਵਿੱਚ ਸੱਥਰ ਵਿਸ ਗਏ ਨੇ। ਬਹੁਤ ਧੱਕਾ ਹੋਇਆ ਤੁਹਾਡੇ ਨਾਲ। ਕਿਵੇਂ ਹੋਇਆ ਸਾਰਾ?
ਜੀ, ਮੈਂ ਤੇ ਮੁੰਡਾ ਮੇਰਾ ਗਏ ਉਧਰ।
ਕਿੱਧਰ ਜੀ?
ਉਧਰ ਰਾਮਲੀਲਾ ਗਰਾਊਂਡ 'ਚ।
ਅੱਛਾ ਜੀ।
ਮੈਂ ਥੋੜਾ ਪਿੱਛੇ ਰਹਿ ਗਿਆ, ਉਹਨੂੰ ਫੜ ਲਿਆ ਉਹਨੇ।
ਕਿੰਨਾਂ ਨੇ ਫੜਿਆ ਸੀ?
ਛੇਵੇਂ ਨੇ।
ਅੱਛਾ ਜੀ।
ਉਹਦੀਆਂ ਤਿੰਨ ਲੜਕੀਆਂ।
ਹਾਂਜੀ।
ਇੱਕ ਉਹਦੀ ਘਰ ਸੇਮ ਤਰਸੇਮ।
ਸੇਮੇ ਦਾ ਪੂਰਾ ਨਾਮ ਕੀ ਹੈਗਾ ਜੀ? ਤਰਸੇਮ ਲਾਲ। ਤੁਹਾਡਾ ਨਾਮ ਹੀ ਤਰਸੇਮ?
ਨਹੀਂ ਤਰਸੇਮ ਨਹੀਂ, ਉਹਦਾ ਨਾਮ ਤਰਸੇਮ ਸਿੰਘ ਆ ਜੀ।
ਤਰਸੇਮ ਸਿੰਘ। ਤੁਹਾਡਾ ਨਾਮ ਹੀ ਤਰਸੇਮ ਲਾਲ ਆ?
ਹਾਂ ਹਾਂਜੀ।
ਅੱਛਾ, ਫਿਰ ਕੀ ਹੋਇਆ ਜੀ?
ਉਹਨਾਂ ਫੜ ਲਿਆ, ਕੁੜੀਆਂ ਨੇ ਉਹਦੇ ਮੂੰਹ ਵਿੱਚ ਕੱਪੜਾ ਦੇ ਦਿੱਤਾ।
ਅੱਛਾ, ਕੁੜੀਆਂ ਨੇ ਕੱਪੜਾ ਦੇਤਾ।
ਹਾਂ, ਹਾਂਜੀ। ਤੇ ਇੱਥੇ ਰਾਮਲੀਲਾ ਗਰਾਊਂਡ 'ਚ।
ਇਹ ਕਿੱਥੇ ਫੜਿਆ? ਅੱਛਾ ਜੀ। ਤੇ ਇਹ ਜਦੋਂ ਅਹ, ਝਗੜਾ ਹੁੰਦਾ ਵਾ, ਇਹ ਮੰਦਭਾਗੀ ਘਟਨਾ ਵਾਪਰਦੀ ਆ, ਉਸ ਤੋਂ ਪਹਿਲਾਂ ਕੀ ਇਹ ਜਿਹੜਾ ਤਰਸੇਮ ਸਿੰਘ ਆ ਜਿਨ੍ਹਾਂ ਨੇ ਦੱਸਿਆ ਕਿ ਕਤਲ ਕੀਤਾ ਹੋਇਆ ਪਰਿਵਾਰ ਨੇ, ਇਹਨਾਂ ਦੇ ਘਰ ਦੇ ਵਿੱਚ ਵੀ ਕੋਈ ਮਨੀਸ਼ ਦਾ ਝਗੜਾ ਹੁੰਦਾ ਵਿਹੜੇ 'ਚ ਪਹਿਲਾਂ?
ਹਾਂਜੀ।
ਨਾ, ਵਿਹੜੇ ਦਾ
ਨਹੀਂ ਨਹੀਂ ਨਹੀਂ,
ਨਹੀਂ ਹੁੰਦਾ ਜੀ।
ਕੋਈ ਝਗੜਾ, ਗੱਡੀ ਦਾ।
ਅੱਛਾ ਜੀ।
ਗੱਡੀ ਦੀ ਹੀ ਹੋਈ ਗੱਲ ਜੀ।
ਅੱਛਾ, ਗੱਡੀ ਦੀ ਪਾਰਕਿੰਗ ਤੋਂ ਗੱਲ ਹੋਈ ਆ।
ਹਾਂਜੀ ਹਾਂਜੀ।
ਹਾਂਜੀ,
ਨਹੀਂ, ਉਹ ਕ- ਪੈ- ਜਿਹੜੀ ਜਗ੍ਹਾ ਨਾ,
ਹਾਂਜੀ,
ਕਿਸੇ ਦੀ
ਜਗ੍ਹਾ ਡਾਕਟਰ
ਇਹ ਜਿੱਥੇ ਕਤਲ ਹੁੰਦਾ ਵਾ ਇਹਦੇ ਘਰ ਤੋਂ ਕਿੰਨੀ ਦੂਰੀ ਤੇ ਆ?
ਉੱਥੋਂ ਹੋਣਾ ਮਸਾਂ ਹੀ ਇੰਨੀ ਕੁ ਦੂਰ ਹੋਣਾ ਜਿੰਨਾ ਹੋਊਗਾ।
ਉਹਨਾਂ ਦੀ ਹਵੇਲੀ ਦੇ ਨੇੜੇ ਆ।
ਹਾਂਜੀ, ਉਹ ਜਗ੍ਹਾ ਨਾ ਡਾਕਟਰ ਕਿੱਦੀ ਦੀ ਸੀ।
ਅੱਛਾ ਜੀ। ਕੋਈ ਡਾਕਟਰ ਆ, ਉਹਦੀ ਉਹਦੀ ਜਗ੍ਹਾ ਸੀਗੀ।
ਹਾਂਜੀ, ਤੇ ਉਹਨ- ਉਹਦੀ ਜਗ੍ਹਾ ਸੀ ਤੇ ਉਦੋਂ ਬਾਰਿਸ਼ਾਂ ਪੈਂਦੀਆਂ ਸੀ ਤੇ ਮੈਂ ਕਿਹਾ ਚੱਲ ਉਧਰ ਲਾ ਲੈ।
ਹਾਂਜੀ। ਠੀਕ ਹੈ। ਤੇ ਏਡੀ ਵੱਡੀ ਕੀ ਦੁਸ਼ਮਣੀ ਸੀਗੀ ਉਹਦੇ ਨਾਲ, ਬੱਚੇ ਦੇ ਨਾਲ, ਮਨੀਸ਼ ਦੇ ਨਾਲ? ਪੱਚੀ ਸਾਲਾਂ ਦੱਸਿਆ ਜਾ ਰਿਹਾ ਤੁਹਾਡਾ ਪੁੱਤਰ, ਕਿ ਉਹਦਾ ਕਤਲ ਤੱਕ ਹੀ ਕਰਨ ਦੀ ਜਿਹੜੀ ਨੌਬਤ ਆ ਗਈ ਹੈ।
ਹਾਂਜੀ ਹਾਂਜੀ। ਨੂੰ ਤਾਂ ਆ ਗਈ, ਉਹ ਕਹਿੰਦਾ ਗੱਡੀ ਚੁੱਕ ਲੈ, ਮੈਨੂੰ ਵੀ ਕਿਹਾ ਤੇ ਛੇਵੇਂ ਨਾ ਗੱਡੀ।
ਅੱਛਾ, ਗੱਡੀ ਦੀ ਪਾਰਕਿੰਗ ਤੋਂ ਹੀ ਗੱਲ ਹੋਈ ਆ।
ਹਾਂਜੀ, ਚੁੱਕ ਲੈ। ਮੈਂ ਉਹਨੂੰ ਕਿਹਾ, ਮੈਂ ਚੁੱਕ ਲੈ ਗੱਡੀ ਤੋਂ, ਤੇ ਉਹਨੇ ਗੱਡੀ ਚੁੱਕ ਲਈ।
ਹਾਂ। ਅੱਛਾ ਜੀ। ਅੱਛਾ ਜੀ।
ਗੱਡੀ ਚੁੱਕ ਕੇ ਫਿਰ ਇਹਨੂੰ ਕਿਤੇ ਧਮਕੀਆਂ ਦੇਣ, ਮੈਂ ਗੱਡੀ ਨੂੰ ਅੱਗ ਲਾ ਦੇਣੀ, ਮੈਂ ਆਊਂ ਕਰ ਦੇਣਾ।
ਅੱਛਾ ਜੀ।
ਫਿਰ ਮੁੰਡੇ ਮੈਨੂੰ ਕਿਹਾ ਵੀ ਚਲੋ ਚੱਲ ਆ ਗੱਡੀ ਨੂੰ ਲਾ ਲਾ ਅੱਗ ਆ ਕੇ।
ਅੱਛਾ ਜੀ।
ਫਿਰ ਉਦੋਂ ਵੀ ਇਹਨੇ ਕੁੱਟਿਆ ਉਹਨੂੰ।
ਅੱਛਾ, ਇਹ ਪਹਿਲਾਂ ਦੀ ਗੱਲ ਆ?
ਹਾਂਜੀ
ਇਹ ਜਿੱਦਣ ਕਤਲ ਹੁੰਦਾ ਵਾ ਜਿਵੇਂ ਬੀਤੇ ਦਿਨ, ਇਹ ਤੋਂ ਪਹਿਲਾਂ ਦੀ ਗੱਲ ਆ?
ਹਾਂਜੀ ਹਾਂਜੀ।
ਮਹੀਨਾ ਕੁ ਪਹਿਲਾਂ ਦੀ ਗੱਲ ਆ। ਉਦੋਂ ਵੀ ਝੜਪ ਹੋਈ ਇਹਨਾਂ ਦੀ, ਇਹਦੀ ਮਾਰ ਕੁਟਾਈ ਕੀਤੀ ਹੈ ਮਨੀਸ਼ ਦੀ, ਇਸੇ ਧਿਰ ਵੱਲੋਂ ਹੀ?
ਮੈਂ ਰਾਤ। ਹਾਂਜੀ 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 ਹਾਂਜੀ। ਤੇ ਮੈਨੂੰ ਮੁੰਡਾ ਮੈਨੂੰ ਦੱਸਿਆ ਨੀ ਮੈਨੂੰ, ਕਹਿੰਦਾ ਮੈਂ ਡੈਡੀ ਨੂੰ ਦੱਸਿਆ ਉਹ ਵਾਧਾ ਹੋਏਗਾ, ਮੈਨੂੰ ਦੱਸਿਆ ਨਹੀਂ।
ਅੱਛਾ ਜੀ। ਠੀਕ ਹੈ। ਅੱਛਾ ਜੀ। ਤੁਹਾਨੂੰ ਕਦੋਂ ਪਤਾ ਲੱਗਦਾ ਕਿ ਤੁਹਾਡੇ ਬੱਚੇ ਨਾਲ ਭਾਣਾ ਵਾਪਰ ਗਿਆ?
ਮੈਨੂੰ ਮੈਨੂੰ ਪਤਾ ਲੱਗਦਾ ਜਦੋਂ ਮੈਂ ਘਰ ਨੂੰ ਆ ਗਿਆ ਨਾ, ਫਿਰ ਮੈਂ ਘਰ ਨੂੰ ਆ ਗਿਆ ਤੇ ਮੈਂ ਉਹਦੇ ਘਰ ਪੁੱਜਿਆ ਤੇ
ਅੱਛਾ ਜੀ।
ਪਿੱਛੋਂ ਹੋਇਆ, ਪਿੱਛੋਂ ਹੋਇਆ, ਪਿੱਛੋਂ ਹੋਇਆ।
ਪਿੱਛੋਂ ਦੌੜ ਦੌੜਦੇ ਆ ਗਏ।
ਇਹ ਘਰ ਆ ਕੇ ਲੇਟ ਗਏ ਨੇ ਤੇ ਪਿੱਛੋਂ ਹੋਇਆ।
ਹੂੰ।
ਤੁਸੀਂ ਮਾਤਾ ਜੀ ਹੋ ਮਨੀਸ਼ ਦੇ?
ਹਾਂਜੀ ਹਾਂਜੀ ਹਾਂਜੀ।
ਇਹ ਵੀ ਘਰ ਹੀ
ਅੱਛਾ।
ਮੈਂ ਵੀ ਗਈ ਆ ਤੇ ਪਰਤ ਕੇ ਆ ਗਏ, ਕਹਿੰਦਾ ਮੰਮੀ ਜੀ ਘਰ ਚਲੋ।
ਅੱਛਾ ਜੀ।
ਮੈਂ ਕਿਹਾ ਚ ਘਰ ਜਾ ਕੇ ਲੇਟ ਜਾ, ਇੱਥੇ ਨਹੀਂ ਰਾ- ਇਸ ਵੇਲੇ ਖੜੇ ਹੋਣਾ।
ਅੱਛਾ ਜੀ। ਅੱਛਾ ਜੀ।
ਕਹਿੰਦਾ ਨਹੀਂ, ਤੂੰ ਲੰਮੇ ਪੈ ਜਾ, ਮੈਂ ਆਇਆ ਦਸ ਮਿੰਟ 'ਚ, ਦਸ ਮਿੰਟ 'ਚ ਮੈਂ ਘਰ ਆ ਜਾਣਾ, ਪਹੁੰਚ ਜਾਣਾ।
ਅੱਛਾ ਜੀ। ਠੀਕ
ਦਸ ਮਿੰਟ 'ਚ ਘਰ ਨਹੀਂ ਪਹੁੰਚਾ ਤੇ ਬਸ ਉਹ ਪਤਾ ਚੱਲ ਗਿਆ ਕਿ ਉਹ ਖਤਮ ਹੋ ਗਿਆ ਹੈ,
ਠੀਕ ਹੈ। ਅੱਛਾ, ਖਤਮ ਹੋ ਗਿਆ।
ਕਰਚਾ ਮਾਰੀਆਂ, ਤਿੰਨ ਤਿੰਨ ਕਰਚਾ ਮਾਰੀਆਂ
ਖਤਮ ਹੋ ਗਿਆ। ਮੈਂ
ਤਿੰਨ ਕਰਚਾਂ ਮਰੀਆਂ ਜੀ।
ਹਾਂਜੀ।
ਆਏ ਕਿੱਥੇ ਮਾਰੀ ਦਿਲ ਦੇ ਵਿੱਚ, ਦੋ ਤਿੰਨ ਇੱਥੇ ਮਾਰੀ ਗਈ।
ਅੱਛਾ ਜੀ। ਅੱਛਾ ਜੀ।
ਹਾਂਜੀ।
ਸੋ ਜੋ ਤੁਸੀਂ ਵੀ ਰਿਸ਼ਤੇਦਾਰ ਹੋ?
ਛਾਤੀ ਤੇ ਵੱਜੀ। ਹਾਂਜੀ।
ਮੈਂ ਬੜਾ ਵੱਡਾ ਘਰ ਚ।
ਅੱਛਾ, ਕਿੰਨੇ ਨਿਸ਼ਾਨ ਜਿਵੇਂ ਤੁਸੀਂ ਅੰਤਮ ਸੰਸਕਾਰ ਕੀਤਾ ਤੇ ਉਹ ਤੇ ਜਿਹੜੇ ਨਿਸ਼ਾਨ ਹੁੰਦੇ ਉਹ ਤੇ ਸਾਫ਼ ਨਜ਼ਰ ਆਉਂਦੇ ਹੋਣਗੇ।
ਉਹਦੇ- ਹਾਂ, ਮੈਂ ਕੀਤਾ, ਮੈਂ- ਪੋਸਟ ਮੈਂ ਮੈਂ ਹੀ ਲਾ ਕੇ ਕਰਾਇਆ।
ਪੋਸਟਮਾਰਟਮ ਤੁਸੀਂ
ਕਰਾਇਆ ਵੀ ਤੇ ਉਹਨੂੰ ਵੱਜੀਆਂ ਕਿਰਚਾਂ ਤਿੰਨ ਜਾਂ ਤਿੰਨ ਵਿੱਚ ਕਿਰਚਾਂ ਵੱਜੀ ਦੀਆਂ।
ਅੱਛਾ ਜੀ।
ਚੰਗੀਆਂ ਗਾੜੀਆਂ ਕਿਰਚਾਂ ਵੱਜੀ ਦੀਆਂ।
ਡੂੰਘੀਆਂ ਵੱਜੀਆਂ।
ਡੂੰਘੀ ਵੱਜੀ ਦੀਆਂ।
ਅੱਛਾ ਜੀ।
ਤੇ ਫਿਰ ਮੈਂ ਉਹਨੂੰ ਕਿਹਾ, ਮੈਂ ਤੁਸੀਂ ਇਹਦਾ ਤੁਸੀਂ ਇਹਦਾ ਅੱਜ ਪੋਸਟਮਾਰਟਮ ਕਰ ਦਿਓ। ਉਹ ਕਹਿੰਦੇ ਅੱਜ ਨਹੀਂ ਹੋਣਾ ਪੋਸਟਮਾਰਟਮ। ਮੈਂ ਕਿਹਾ ਯਾਰ ਅਸੀਂ ਕਿਤੇ ਜਾਣਾ, ਹੱਥ ਉੱਤੇ ਜੋੜੇ ਤੇ ਪੋਸਟਮਾਰਟਮ ਕਰਾ ਕੇ ਫਿਰ ਰਾਤੀ ਸ਼- ਸ਼ਾਮ ਨੂੰ ਅਸੀਂ ਘਰ ਲੈਂਦਾ ਮੁੰਡੇ ਨੂੰ।
ਅੱਛਾ ਜੀ।
ਫਿਰ ਇੱਥੇ ਕੀ ਕਰਨਾ ਸੀ?
ਜਦੋਂ ਇਹ ਝਗੜਾ ਹੁੰਦਾ ਵਾ, ਜਾਣਕਾਰੀ ਵਾਸਤੇ ਪੁੱਛਣਾ ਚਾਹੁੰਦੇ ਆ ਕਿ ਇਹ ਖਾਲੀ ਹੱਥੀ ਸੀਗਾ ਤੇ ਉਹਨਾਂ ਦੇ ਹੱਥ 'ਚ ਕਿਰਚਾਂ ਸੀ?
ਇਹ ਖਾਲੀ ਹੱਥੀ। ਮੈਂ ਸੋ ਮੈਨੂੰ ਇਹਨਾਂ ਦਾ ਫੋਨ ਗਿਆ ਪੌਣੇ ਅੱਠ ਵਜੇ।
ਅੱਛਾ ਜੀ। ਹਾਂਜੀ।
ਉੱਥੇ ਬਾਹਰ ਅਗਲੇ ਲੁਧਿਆਣੇ।
ਹਾਂਜੀ। ਅੱਛਾ ਜੀ।
ਮੈਨੂੰ ਗਿਆ ਪੌਣੇ ਅੱਠ ਫੋਨ ਗਿਆ।
ਠੀਕ ਹੈ।
ਤੇ ਮੈਂ ਕਿਹਾ ਕੀ ਗੱਲ ਹੋਈ ਹੈ? ਇਹ ਕਹਿੰਦੇ ਆ ਮੁੰਡੇ ਮੁੰਡੇ ਬੈਠੇ, ਆਵਾਜ਼ ਮੈਨੂੰ ਆਉਂਦੀ ਪਈ ਇਹਦੀ ਮੁੰਡੇ ਦੀ ਉਸ ਮੋਬਾਈਲ 'ਚ।
ਅੱਛਾ ਜੀ। ਠੀਕ ਹੈ।
ਆਵਾਜ਼ ਸੁਣੀ, ਮੈਂ ਕਿਹਾ ਤੁਸੀਂ ਘਰ ਚੱਲ ਜਾਓ।
ਹਾਂਜੀ।
ਤੇ ਆਂਦਾ ਕੋਈ ਗੱਲ ਨੀ। ਤੇ ਇਹ ਹੋਇਆ ਵੀ ਅੱਠ ਵੱਜ ਕੇ ਉਹ ਦਸ ਮਿੰਟ ਤੇ ਮੈਨੂੰ ਪਤਾ ਲੱਗਾ ਇਹਨਾਂ ਦਾ ਜਿਹੜਾ ਨਾ ਫੋਨ ਹੋ ਗਿਆ ਬੰਦ ਹੋ ਗਿਆ।
ਫੋਨ ਬੰਦ ਹੋ ਗਿਆ।
ਮੈਨੂੰ ਲੁਧਿਆਣੇ ਫੋਨ ਨਹੀਂ ਸੁਣਿਆ।
ਠੀਕ ਹੈ।
ਫਿਰ ਮੈਂ ਫੋਨ ਕਰਾਂ, ਫੋਨ ਨਾ ਮੈਨੂੰ ਮਿਲੇ।
ਠੀਕ ਹੈ।
ਉਦੋਂ ਵਾਰਦਾਤ ਹੋ ਗਈ ਸੀ।
ਹੋ ਗਈ ਸੀ ਅੱਛਾ, ਇਹ ਦੱਸ ਦਿਓ ਮੈਨੂੰ ਕਿ ਇੱਥੇ ਉਹਦੀ ਹਾਲਤ ਕਿਦਾਂ ਦੀ ਸੀ, ਕੀ ਇਹਦੀ ਜਿਹੜੀ ਮੌਤ ਹੁੰਦੀ ਆ ਉਹ ਹਸਪੀਟਲ ਜਾ ਕੇ ਹੁੰਦੀ?
ਦਾ ਵਾਰਦਾਤ ਹੋ ਗਈ ਸੀ। ਨਹੀਂ ਨਹੀਂ, ਮੌਤ ਇੱਥੇ ਹੋ ਗਈ ਸੀ।
ਅੱਛਾ, ਇੱਥੇ ਹੋ ਗਈ ਸੀ।
ਮਾਰ ਹੀ ਦਿੱਤਾ ਉਹਨਾਂ ਨੇ।
ਮੌਤ ਇੱਥੇ ਹੋ ਗਈ।
ਅੱਛਾ ਜੀ।
ਮਾਰ ਹੀ ਦਿੱਤਾ ਉਹਨਾਂ, ਖਤਮ ਕਰ ਦਿੱਤਾ ਬਿਲਕੁਲ।
ਹਾਂ, ਤੁਸੀਂ ਦੇਖੋ ਉਹਦੇ ਘਰ ਦੀ ਕੰਡੀਸ਼ਨ ਕਰੀ ਆ, ਗਰੀਬ ਬੱਚੇ, ਗਰੀਬ ਬ- ਪਿਓ ਵੀ ਉਹਦਾ ਗਰੀਬ ਆ, ਮਾਂ ਉਹਦੀ ਸ਼ਦੈਨ ਪਤੈਣ ਹੈ।
ਹਾਂਜੀ,
ਹੈ ਕੱਲਾ ਕੱਲਾ ਦਾ ਬੱਚਾ ਕਮਾਉਣ ਵਾਲਾ, ਦੋ ਦੇ ਬੱਚੇ, ਉਹ ਕੁੜੀ ਆਈ ਦੀ ਉਹ ਖਾਣ ਵਾਲੀ, ਦੋਨੇ ਭੈਣ ਭਰਾ ਦੁਨੀਆ ਦੇ ਉੱਤੇ।
ਸਿਰ ਤੇ ਘਰ ਸੀ।
ਇਹਨਾਂ ਲੋਕਾਂ ਨੂੰ ਉਹਦਾ ਛੱਡਿਆ ਕੀ ਆ ਪਿੱਛੇ?
ਬਿਲਕੁਲ ਜੀ।
ਛੱਡਿਆ ਕੀ ਆ ਇਹਨਾਂ ਨੇ?
ਬਿਲਕੁਲ।
ਇਹਨਾਂ ਨੂੰ- ਸਾਨੂੰ ਚਾਹੀਦਾ ਖੂਨ ਦਾ ਖੂਨ ਚਾਹੀਦਾ।
ਠੀਕ ਹੈ
ਸਾਨੂੰ ਵੀ ਚਾਹੀਦਾ।
ਸਾਨੂੰ ਖੂਨ ਦਾ, ਜਿੱਦਾਂ ਉਹਦਾ ਬੱਚਾ ਗਿਆ ਉਹਦਾ ਤਾਂ ਬੱਚਾ ਹਾਨੀ, ਉਹਦੀਆਂ ਧੀਆਂ ਨੇ, ਉਹ ਧੀਆਂ ਲੈ ਕੇ ਆਪਣੀਆਂ ਬੈਠੇ ਨੇ ਉੱਥੇ।
ਠੀਕ ਹੈ। ਠੀਕ ਹੈ।
ਤੇ ਉਹਦਾ ਤਾਂ ਦੁਨੀਆ ਤੇ ਤੇ ਬੱਚਾ ਚੱਲ ਗਿਆ ਤੇ ਉਹ ਤੇ ਇੱਕ ਬੰਨਾ ਆਪਣਾ ਵੱਢ ਲੇਗਾ ਤੇ ਕਰ ਲੇਗਾ।
ਉਹਨਾਂ ਦੀ ਤੇ ਉਹਨਾਂ ਦੀ ਤੇ ਮਾਮਲਾ ਵੀ ਦਰਜ ਹੋ ਗਿਆ ਵਾ ਪੰਜਾਂ ਜਾਣਿਆਂ ਤੇ, ਤੇ ਉਹਨਾਂ ਦੀ ਅਰੈਸਟ ਵੀ ਪਾ ਲਈ, ਗ੍ਰਿਫਤਾਰ ਵੀ ਕਰ ਲਿਆ ਗਿਆ ਉਹਨਾਂ ਨੂੰ ਪੁਲਿਸ ਨੇ।
ਹਾਂਜੀ।
ਜੋ ਜਾਣਕਾਰੀ ਮਿਲੀ।
ਹਾਂਜੀ।
ਕਾਲੀ ਕਿਸ਼ਤ ਕਰ
ਹੁਣ ਹੁਣ ਕੀ ਮੰਗ ਆ ਤੁਹਾਡੀ?
ਸਾਡੀ ਕੀ ਮੰਗ ਹੋਣੀ ਚਾਹੀਦੀ ਹੈ? ਸਾਨੂੰ ਸਾਡਾ ਖੂਨ ਦਾ ਖੂਨ ਦਾ ਬਦਲਾ, ਸਾਡੇ ਸਾਹਮਣੇ ਉਹਦਾ ਵੀ ਕਤਲ ਹੋਵੇ।
ਭਾਈ ਸਾਨੂੰ- ਇਨਸਾਫ ਸਾਨੂੰ ਮਿਲੇ।
ਫਾਂਸੀ ਚੜਾਇਆ ਜਾਏ। ਫਾਂਸੀ ਚੜਾਇਆ ਜਾਏ, ਸਾਨੂੰ ਵੀ ਤਾਂ
ਉਮਰ ਭਰ ਸਜ਼ਾ ਹੋਣੀ ਚਾਹੀਦੀ ਹੈ, ਉਮਰ ਭਰ ਉਹਦੀ ਸਜ਼ਾ ਹੋਣੀ ਚਾਹੀਦੀ ਹੈ।
ਇਨਸਾਫ਼ ਚਾਹੀਦਾ।
ਛੇ ਨੂੰ ਪੂਰੀ ਉਮਰ ਦੀ ਰੋਟੀ ਹੋਣੀ ਚਾਹੀਦੀ ਹੈ, ਕੋਈ ਦੋ ਕਿੱਲੇ ਪੈਲੀ ਉਹਦੀ ਉਹਦੇ ਨਾਲ ਲੱਗਣੀ ਚਾਹੀਦੀ ਹੈ।
ਠੀਕ ਹੈ ਜੀ।
ਉਮਰ ਭਰ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ। ਜੇ ਉਹਦਾ ਕੱਖ ਨਹੀਂ ਰਿਹਾ, ਨਾ ਉਹਦਾ ਘਰ ਹੈ, ਨਾ ਉਹਦਾ ਘਰਾਟ ਹੈ, ਨਾ ਉਹਦਾ ਕੁਛ ਨਹੀਂ ਹੈਗਾ।
ਠੀਕ ਹੈ।
ਬਾਲੇ ਪਾਏ ਆ, ਉਹੀ ਕਮਾਉਣ ਵਾਲਾ ਸੀ।
ਜੇ ਤੁਸੀਂ ਮੀਡੀਆ ਵਾਲੇ ਤੁਰ ਕੇ ਆਏ ਤੇ ਤੁਸੀਂ ਵੀ ਮੀਡੀਆ ਜਰਾ ਕੱਸ ਕੇ ਪਾਓ ਜਰਾ, ਪਿੰਡ ਦੇ ਵਿੱਚ ਬਹਿ ਜਾ ਬਹਿ ਜਾ ਉਹਦੀ ਵੀ ਕਰਾ ਦੋ। ਕੀ ਉਹਦੇ ਭਲੇ ਤੁਸੀਂ ਦੇਖ ਹੀ ਲਿਆ ਕੀ ਹੈ, ਕੀ ਉਹਦਾ ਜੁੱਲਾ ਨਹੀਂ, ਉਹਦਾ ਕੁੱਲਾ ਨਹੀਂ ਹੈਗਾ।
ਅੰਦਰ ਵੀ ਦੇਖ ਲਓ ਜਾ ਕੇ। ਕੀ ਘਰ ਹੈਗਾ ਵਿਚਾਰੇ ਦਾ ਗਰੀਬ ਦਾ।
ਕਮਾਉਣ ਵਾਲਾ ਉਹਦਾ ਚਲ ਗਿਆ, ਬੁੱਢਾ ਬੰਦਾ ਕੀ ਕਮਾਏਗਾ, ਕੀ ਆਪਣੀ ਜਨਾਨੀ ਨੂੰ ਦੇਗਾ ਕਮਾ ਕੇ?
ਠੀਕ ਹੈ ਜੀ।
ਕਿੰਨਾ ਕੁ ਚਿਰ ਕਮਾ ਲੇਗਾ? ਕੋਈ ਦੋ ਸਾਲ ਕਮਾ ਲੇਗਾ, ਉਹ ਤਿੰਨ ਸਾਲ ਕਮਾ ਲੇਗਾ।
ਮਨੀਸ਼ ਦੇ ਭੈਣ ਭਰਾ ਹੋਰ ਵੀ ਹੈ ਕੋਈ?
ਬਸ ਇੱਕੋ ਹੀ
ਭੈਣ ਭਰਾ ਹੀ ਨੇ ਬਸ ਦੋਨੇ।
ਹਾਂਜੀ, ਲੜਕੀ ਵਿਆਹੀ ਉਹਦੇ ਬੱਚੇ ਨੇ, ਉਹ ਲੜਕੀ ਦੇ ਬੱਚੇ ਨੇ।
ਅੱਛਾ ਜੀ, ਮਨੀਸ਼ ਦੀ ਭੈਣ ਤੁਸੀਂ ਹੋ।
ਹਾਂਜੀ।
ਬਹੁਤ ਵੱਡਾ ਮੰਦਭਾਗਾ ਜਿਹੜਾ ਘਟਨਾ ਵਾਪਰੀ ਤੁਹਾਡੇ ਨਾਲ।
ਮੈਨੂੰ ਮੇਰਾ ਭਰਾ ਚਾਹੀਦਾ ਵਾਪਸ, ਜਿੱਦਾਂ ਉਹਨੇ ਮੇਰਾ ਭਰਾ ਮਾਰਿਆ, ਮੈਨੂੰ ਮੇਰਾ ਭਰਾ ਚਾਹੀਦਾ ਬਸ, ਉਹਨੂੰ ਨਹੀਂ ਛੱਡਣਾ।
ਕੀਤੀ ਚਾਹੀਦੀ ਆ ਕਿ ਮਾਂ ਪਿਓ ਦਾ ਦੇਖੋ ਹਾਲ ਕੀ ਆ। ਜਿਹੜੇ ਬੰਦੇ ਨੇ ਮਾਰਿਆ ਨਾ, ਉਹਨੂੰ ਬੰਦੇ ਨੂੰ ਇਤਰਾ ਹੀ ਮਾਰੇ, ਉਹ ਵੀ ਉਹਦੇ ਬੱਚੇ ਵੀ ਰੁਲਣ ਤੇ ਸਾਡੇ ਸਾਨੂੰ ਫੇਰ ਠੰਡ ਪੈਣੀ ਆ। ਇਦਾਂ ਨਹੀਂ, ਸਾਡੀ ਝੋਲੀ ਆ, ਅਸੀਂ ਝੋਲੀ ਅੱਡੀ ਦੀ ਆ ਬਸ।
ਸਾਨੂੰ ਇਨਸਾਫ਼ ਚਾਹੀਦਾ। ਇਨਸਾਫ਼ ਚਾਹੀਦਾ।
ਉਹਦਾ ਕੌਣ ਕਮਾਉਣ ਵਾਲਾ? ਕੱਲਾ ਬੰਦਾ ਉਹ।
ਕਿੰਨ ਦੇਣੀ ਉਹਨੂੰ ਦੇ ਕੋਈ?
ਪਹਿਲੇ ਹੀ ਗਰੀਬ ਸੀ ਉੱਤੋਂ ਜਿਹੜਾ ਬੱਚਾ ਸਹਾਰਾ ਬਣਿਆ, ਉਹ ਬੱਚਾ ਵੀ ਮਾਰ ਦਿੱਤਾ।
ਪਹਿਲੇ ਗਰੀਬ ਉੱਤਰ ਪੁੱਤਰ ਮਾਰ ਗਿਆ ਇੱਕ ਸਹਾਰਾ, ਉਹ ਵੀ ਮਾਰ ਦਿੱਤਾ। ਅਮਲੇ ਕਮਲੇ ਅੱਗੇ ਪਾਤਾ ਉਹਨਾਂ ਨੇ ਮੜੀਆਂ ਵਾਲੇ ਰਾਹ।
ਭਾਜੀ, ਦੋ ਕਿੱਲੇ ਪੈਲੀ ਤੇ ਸਾਰੀ ਉਮਰ ਦੀ ਸਜ਼ਾ ਵਿੱਚ ਜੇਲ੍ਹ 'ਚ ਗੱਲਣਾ ਚਾਹੀਦਾ ਬੰਦਾ।
ਸਾਹ ਹੀ ਨਹੀਂ ਰੱਖਣਾ ਹੁਣ ਇਹਨੂੰ।
ਸਾਰਾ ਪੂਰਾ ਟੱਬਰ ਉਹ ਵੀ ਰੋਟੀ ਖਾਏ ਜਿੰਨਾ ਚਿਰ ਤੂੰ ਆਪਣੀ ਪੈਲੀ ਦਿਖਾਦੀ ਆ, ਉਹਦੇ ਨਾਂ ਵੀ ਰਜਿਸਟਰੀ ਕਰਾ ਕੇ ਤੇ ਪਿੰਡ ਵਿੱਚ ਫੇਰ
ਪੁਰਾਣੀ ਰੰਜਿਸ਼ ਵੀ ਹੈਗੀ ਸੀ?
ਕੋਈ ਪੁਰਾਣੀ ਰੰਜਿਸ਼ ਨਹੀਂ। ਕੀ ਰੰਜਿਸ਼? ਉਹ ਜ਼ਿਮੀਂਦਾਰ ਅਸੀਂ ਮਾਏ ਨਾ ਸਾਡਾ ਕੋਈ ਲੈਣ ਨਹੀਂ ਕੋਈ ਦੇਣ ਨਹੀਂ ਉਹਦੇ ਨਾਲ।
ਇੱਕ ਮੇਰੀ ਗੱਲ ਸੁਣੋ, ਤੁਸੀਂ ਏਡੀ ਬੜੇ ਦੂਰੋਂ ਮੀਡੀਆ ਕਰਨ ਆਇਓ, ਤੁਹਾਨੂੰ ਪਤਾ ਉਹਦਾ ਕੁੱਲਾ ਕੀ ਆ, ਉਹਦਾ ਨਾਲ ਕੁੱਲਾ ਰੰਜਿਸ਼ਬਾਜੀ ਕਾਹਦੇ ਨਾਲ ਹੋਣੀ ਹੈ?
ਤੇ ਰੰਜਿਸ਼ਬਾਜੀ ਅਸੀਂ ਕੀ ਕਰਨੀ?
ਹੈ ਉਹਦੀ ਪਾਵਰ, ਉਹਦੀ ਹੈ ਉਨੀ ਕੁ ਕਾਦਰ।
ਮੇਰੇ ਤੇ ਭਰਾ ਨੂੰ ਵਿਚਾਰੇ ਨੂੰ ਗੱਲ ਵੀ ਨਹੀਂ ਕਰਨੀ ਆਉਂਦੀ।
ਜਿਹਦੀ ਤੁਸੀਂ ਗੱਲ ਸਿੱਧਾ।
ਸਾਰਾ ਆ।
ਗੱਡੀ ਦੀ ਪਾਰਕਿੰਗ ਨੂੰ ਲੈ ਕੇ ਮਾਮੂਲੀ ਰੰਜਿਸ਼ ਹੋਈ?
ਉਹ ਇੱਕ ਬਾਊ ਸੀ, ਉਹਦੀ ਜਗ੍ਹਾ ਸੀ, ਉਹ ਮਰ ਗਿਆ ਸੀ, ਉਹਦੀ ਜਗ੍ਹਾ ਸੀਗੀ ਉਹ ਕਿ
ਕੋਈ ਉਹ ਵੀ ਕੋਈ ਉਹ ਉਹ ਵੀ ਕੋਈ ਮੋਹਰਾਂ ਥੋੜੀਆਂ ਲੱਗੀ ਦੀਆਂ ਸਰਪੰਚ ਆਇਆ ਤੇ ਕਿਸੇ ਦੀਆਂ ਵੀ ਇਹ ਕਿਹਦੀ ਜਗ੍ਹਾ?
ਇਹਦੀ ਜਗ੍ਹਾ, ਉਹ ਮਰ ਗਏ ਦਾ।
ਉਹ ਮਰ ਗਏ ਦਾ ਇੱਦਾਂ ਹੀ ਸਾਮਲਾਟ ਜਗ੍ਹਾ
ਤੁਸੀਂ ਕੋਈ ਗੱਡੀ ਗੁੱਡੀ ਚ ਹੀ ਆਏ?
ਇਹ ਉਹ ਜਗ੍ਹਾ ਵੀ ਮੱਲਣਾ
ਗੱਡੀ ਲੱਗੀ ਦੀ ਹੁੰਦੀ ਤੁਹਾਡੀ ਤੇ ਕਿਸੇ ਦਾ ਕੀ ਮਤਲਬ ਤੁਹਾਡੀ ਗੱਡੀ ਉਧਰ ਕੋਈ ਕਰ ਦੇਗਾ?
ਹਾਂਜੀ। ਬਿਲਕੁਲ।
ਤੁਸੀਂ ਜਗ੍ਹਾ ਥੋੜੀ ਲੈ ਗਏ ਚੁੱਕ ਕੇ।
ਗੱਡੀ ਦੇ ਥੱਲੇ ਲੱਗਣੀ
ਆਹ ਤਾਂ ਗੱਡੀ ਤੇ ਥੱਲੇ ਲੱਗਣੀ ਆ, ਏਦਾਂ ਹੀ ਲਾਈ ਦੀ ਹੈ ਨਾ। ਨਾਲ ਕਿੱਦੀ ਡਾਕਟਰ ਨੇ ਕਿਹਾ?
ਡਾਕਟਰ ਨੇ ਕਿਹਾ ਤੇ ਗੱਡੀ- ਗੱਡੀ ਤਾਂ ਲਾਈ ਹੈ ਮੁੰਡੇ ਨੇ, ਐਦਾਂ ਨਹੀਂ ਲਾਈ।
ਇਹ ਕੀ ਮਤਲਬ ਕਿਸੇ ਦਾ ਬੱਚਾ?
ਸਾਨੂੰ ਬਸ ਇਨਸਾਫ ਚਾਹੀਦਾ ਇਹੀ ਸਾਡੀ ਜਿਹੜਾ ਵੀ ਆਂਦਾ, ਸਾਡੇ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਸਾਡੇ ਇਹਦਾ ਮਾਂ ਪਿਓ ਨੂੰ ਇਨਸਾਫ ਚਾਹੀਦਾ ਬਸ।
ਗਰੀਬ ਹੈ ਨਾ ਸੱਤ ਨਾ ਪੰਜ, ਮੇਰਾ ਭਰਾ ਜਾਣਦਾ ਵਿਚਾਰਾ।
ਗਰੀਬ ਹੈ। ਸਾਨੂੰ ਕੁੱਖ ਨਹੀਂ ਚਾਹੀਦਾ ਹੋਰ।
ਦੇਖੋ ਜੀ, ਮੇਰਾ ਨਾਮ ਸਾਮ ਸਿੰਘ ਆ, ਪਿੰਡ ਮੇਰਾ ਚੌਂਤਾ। ਜੋ ਕੁਛ ਹੋਇਆ ਗਲਤ ਹੋਇਆ, ਸਾਨੂੰ ਬੜਾ ਅਫਸੋਸ ਹੈ, ਸਾਡਾ ਵੀ ਬੱਚਾ ਹੋ, ਲੇਕਿਨ ਇਹਦੇ ਪਿੱਛੇ ਜੋ ਵੀ ਹੈ ਹੈ ਮੌਜੂਦਾ ਸਰਪੰਚ ਹੈ, ਉਹਨੇ ਜਾ ਕੇ ਮਨੀਸ਼ ਨੂੰ ਕਿਹਾ ਵੀ ਜਾ ਜਾ ਕੇ ਤਰਸੇਮ ਦਾ ਗਲਾ ਵੱਢ ਦੇ। ਉੱਥੋਂ ਆ ਗਏ ਮਨੀਸ਼।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਅ, ਸਰਪੰਚ ਦਾ ਰੋਲ ਆ, ਉਹਨੇ ਕਿਹਾ ਵੀ ਮਨੀਸ਼ ਨੂੰ ਹਲਾਸ਼ੇਰੀ ਦਿੱਤੀ ਆ ਕਿ ਗਲਾ ਵੱਢ ਦੇ। ਇਹ ਤੁਸੀਂ ਗੰਭੀਰ ਦੋਸ਼, ਤੁਹਾਨੂੰ ਪਤਾ, ਮੌਜੂਦਾ ਸਰਪੰਚ ਤੇ ਲਗਾ ਰਹੇ ਹੋ, ਬੜੇ ਵੱਡੇ ਦੋਸ਼ ਨੇ। ਇਹਦੇ ਕੋਈ ਸਬੂਤ ਹੈਗੇ ਤੁਹਾਡੇ ਕੋਲ?
ਸਾਡੇ ਕੋਲ ਸਬੂਤ ਪੱਕੇ ਆ ਜੀ, ਸਾਡੇ ਕੋਲ ਵੀਡੀਓ ਭੇਜਦੀ ਹੈ ਜੀ।
ਅੱਛਾ ਜੀ।
ਹਾਂਜੀ, ਸਾਡੇ ਕੋਲ ਵੀਡੀਓ ਭੇਜਦੀ ਹੈ, ਪੱਕਾ ਸਬੂਤ ਆ ਜੋ ਕੁਛ ਵੀ ਜਿੰਨਾ।
ਨਹੀਂ, ਉਹ ਵੀਡੀਓ ਕੀ ਦਰਸਾਉਂਦੀ ਆ?
ਵੀਡੀਓ ਇਹ ਦਿਖਾਉਂਦੀ ਹੈ ਵੀ ਇਹਨੂੰ ਨੂੰ ਹੀ ਲੈਸਨ ਦਿੱਤੀ ਹੈ ਜਾ ਕੇ ਵੀ ਉਹਦਾ ਜਾ ਗਲ ਵੱਢ ਦੇ, ਮਾਰ ਤੈਨੂੰ ਜਾ ਕੇ, ਜੋ ਕੁਛ ਹੋਏਗਾ ਮੈਂ ਦਿਖ ਲਾਂਗਾ।
ਅੱਛਾ, ਫੇਰ ਕੀ ਹੋਇਆ?
ਫਿਰ ਮਨੀਸ਼ ਉੱਥੋਂ ਆਇਆ, ਮੋਟਰਸਾਈਕਲ ਲੈ ਕੇ ਆਇਆ, ਸਿੱਧਾ ਸਾਡੇ ਘਰ ਆਇਆ, ਮੇਰੇ ਮੇਰੇ ਵੱਡੇ ਭਾਈ ਦੇ ਘਰ, ਤਰਸੇਮ ਸਿੰਘ ਦੇ ਘਰ ਆਇਆ ਏ। ਉੱਥੇ ਆ ਕੇ ਤੇ ਇਹਨੇ ਉਹਨੂੰ ਕਿਹਾ, ਗਾਲਾਂ ਗੂਲਾਂ ਕੱਢੀਆਂ ਨੇ ਨਾ ਵੀ ਬਾਹਰ ਨਿਕਲ, ਤੇਰਾ ਕਤਲ ਕਰਨਾ ਹੈ। ਜਦੋਂ ਮੇਰੇ ਭਰਾ ਨੇ
ਨਹੀਂ, ਉਹ ਆਣ ਕੇ ਕੀ ਖਾਲੀ ਹੱਥ ਆਇਆ ਜਾਂ ਕਿਵੇਂ, ਕੁਛ ਉਹਦੇ ਹੱਥ 'ਚ ਸੀਗਾ ਕੁਛ?
ਨੰਗੀ ਨੰਗੀ ਤਲਵਾਰ ਸੀ ਜਿਹਦੇ ਕੋਲ, ਨੰਗੀ ਤਲਵਾਰ ਸੀ। ਜਦੋਂ ਮੇਰੇ ਭਰਾ ਨੇ ਬਾਹਰ ਆਇਆ, ਇਹ ਦੌੜ ਕੇ ਜਿਹਦੇ ਖੱਬ ਲੱਗੀ ਹੈ ਤੇ ਉਹਦਾ ਇਹਦਾ ਬਾਹਰ ਆ ਕੇ ਕਤਲ ਕਿ ਉਹਦਾ ਕਤਲ ਹੋਇਆ ਹੈ। ਉਸ ਤੋਂ ਬਾਅਦ ਇਹ ਹੈ ਵੀ ਮੇਰੀਆਂ ਜਿਹੜੀਆਂ ਦੋਨੇ ਆਪਣੇ ਤਿੰਨੇ ਤਿੰਨੇ ਭਤੀਜੀਆਂ ਨੇ, ਉਹ ਬੇਕਸੂਰ ਹੈ, ਭਾਬੀ ਬੇਕਸੂਰ ਹੈ, ਉਹਦਾ ਕੋਈ ਏਕੜ ਕਤਲ ਚ ਲੈਣ ਦੇਣ ਨਹੀਂ ਹੈ।
ਅੱਛਾ ਜੀ।
ਜੋ ਕੁਝ ਵੀ ਕਾਰਵਾਈ ਕੀਤੀ ਜਾਏ, ਉਸ ਸਰਪੰਚ ਦੀ ਕੀਤੀ ਜਾਏ, ਇਹਦੀ ਇਹਦੀ ਇਨਕੁਆਇਰੀ ਜਿਹੜੀ ਹੈ ਬ- ਬਿਠਾਈ ਜਾਏ ਔਰ ਇਹਨੂੰ ਇਹਦਾ ਜੋ ਕਿ ਇਹਨੇ ਕਰਵਾਇਆ, ਇਹਦਾ ਇਹਨੂੰ ਦੰਡ ਦਿੱਤਾ ਜਾਏ।
ਤੁਹਾਡਾ ਮਤਲਬ ਕਿ ਜਿਹੜੀ ਇਹ ਸਾਜ਼ਿਸ਼ ਘੜੀ ਹੈ, ਸਾਰੀ ਸਰਪੰਚ ਨੇ ਘੜੀ?
ਸਾਰੀ ਸਰਪੰਚ ਦੀ ਘੜੀ ਹੈ।
ਪਰ ਤੁਹਾਡੇ ਭਰਾ ਵੀ ਤੇ ਕਸੂਰਵਾਰ ਨੇ ਤਰਸੇਮ ਸਿੰਘ, ਕਿਰਚਾਂ ਤੇ ਉਹਨਾਂ ਨੇ ਮਾਰੀਆਂ ਨੇ।
ਕਿਰਚਾ ਮਾਰਨੀ, ਜੇ ਸਾਡੇ ਘਰ ਆਇਆ ਤਾਂ ਆਪਣੇ ਬਚਾਓ ਵਾਸਤੇ ਉਹਨੇ ਕੀ ਕਰਨਾ ਸੀ? ਉਹ ਵੀ ਨੰਗੀ ਨੰਗੀ ਤਲਵਾਰ ਲੈ ਗਿਆ ਤੇ ਜੇ ਮੇਰਾ ਭਰਾ ਉਹਨੂੰ ਨਹੀਂ ਮਾਰਦਾ ਤੇ ਉਹ ਮਾ ਫਿਰ ਮਾਰ ਦਿੰਦਾ।
ਠੀਕ ਹੈ, ਤੇ ਜੇ ਇਹਦੀ ਇਨਕੁਆਇਰੀ ਕੱਲ ਨੂੰ ਪੜਤਾਲ ਅਫਸਰ ਕਰਦੇ ਨੇ ਤੇ ਇਹਦਾ ਕੋਈ ਸਬੂਤ ਜਿਹੜੇ ਦੋਸ਼ ਲਾਏ ਪੇਸ਼ ਕਰ ਸਕਦੇ ਤੁਸੀਂ?
ਜਿਹੜਾ ਦੋਸ਼ ਲਾਏ ਨਾ, ਬਿਲਕੁਲ ਸਹੀ ਲਾਏ ਕਰਨੇ ਜੀ, ਸਾਡੇ ਕੋਲ ਵੀਡੀਓ ਭੇਜ ਦਿਓ ਉਹਦੀ।
ਠੀਕ ਹੈ ਜੀ। ਇਹਨਾਂ ਤੋਂ ਇਲਾਵਾ ਜਿਵੇਂ ਇਹਨਾਂ ਦੇ ਪਿੰਡ ਵਾਸੀ ਨੇ, ਤੁਹਾਡਾ ਕੀ ਨਾਮ ਵੀਰ ਜੀ?
ਮੇਰਾ ਨਾਮ ਜੀ ਮਲਕੀਤ ਕੁਮਾਰ ਆ, ਮੈਂ ਪਿੰਡ ਚੌਂਤਾ ਦਾ ਰਹਿਣ ਵਾਲਾ ਹਾਂ।
ਤੇ ਇਹ ਕੀ ਜਿਵੇਂ ਇਹ ਘਟਨਾ ਬੜੀ ਮੰਦਭਾਗੀ ਵਾਪਰੀ ਆ, ਇੱਕ ਨੌਜਵਾਨ ਬੱਚੇ ਦਾ ਜਿਹੜਾ ਕਤਲ ਕਰ ਦੇਣਾ ਵਾ, ਬਹੁਤ ਵੱਡੀ ਗੱਲ ਆ। ਇਹ ਇੱਕ ਤਰ੍ਹਾਂ ਇੱਕ ਘਰ ਦਾ ਗਰੀਬ ਪਰਿਵਾਰ ਦਾ ਚਿਰਾਗ ਹੀ ਬੁਝਾ ਦਿੱਤਾ ਵਾ ਤਰਸੇਮ ਸਿੰਘ ਨੇ।
ਦੇਖੋ ਜੀ, ਉਹ ਮੇਰੇ ਚਾਚੇ ਦਾ ਹੀ ਪੁੱਤਰ ਆ, ਅਸੀਂ ਸਾਡਾ ਛੋਟਾ ਵੀਰ ਆ ਮੇਰਾ ਉਹ ਮਨੀਸ਼ ਕੁਮਾਰ ਜੋ ਆ, ਉਹਨੂੰ ਸਾਜ਼ਿਸ਼ ਨਾਲ ਮਰਵਾਇਆ ਗਿਆ। ਸਾਜ਼ਿਸ਼ ਜੋ ਹੈ ਮੌਜੂਦਾ ਸਰਪੰਚ ਨੇ ਕੀਤੀ ਹੈ ਔਰ ਉਸ ਦੀ ਵੀਡੀਓ ਜਿਸ ਟਾਈਮ ਬਣੀ ਹੈ, ਉਹਦੇ ਸਾਹਮਣੇ ਮੈਂ ਖੜਾ ਸੀ ਔਰ ਮੈਨੂੰ ਦੇਖ ਕੇ ਹੀ ਵੀਡੀਓ ਵਿੱਚ ਉਹਨੂੰ ਦੱਸਿਆ ਕਿ ਹਾਂ ਵੀ ਤੂੰ ਵੱਢ ਕੇ ਆ ਜਾ, ਮੈਂ ਦੇਖ ਲਾਂਗਾ ਕਿ ਮੇਰੇ ਸਾਹਮਣੇ।
ਨਹੀਂ, ਤੁਸੀਂ ਆਪਣੇ ਕੰਨੀ ਸੁਣੀ ਇਹ ਗੱਲ?
ਆਪਣੇ ਕੰਨੀ ਔਰ ਸਾਹਮਣੇ।
ਇਹਦੀ ਵੀਡੀਓ ਪ੍ਰੂਫ ਹੈਗਾ?
ਵੀਡੀਓ ਪ੍ਰੂਫ ਮੇਰੇ ਕੋਲ ਪੂਰਾ ਜੀ।
ਅੱਛਾ ਜੀ।
ਵੀਡੀਓ ਪ੍ਰੂਫ ਪੂਰਾ ਹੈ। ਔਰ ਜੂਨ ਮਹੀਨੇ ਦੇ ਲਾਗੇ ਸਾਗੇ, ਮਈ ਜੂਨ ਦੇ ਵਿੱਚ ਉਹਦੇ ਮੁੰਡੇ ਨੇ ਵੀ ਮੈਨੂੰ ਧਮਕੀ ਦਿੱਤੀ ਸੀ ਕਿ ਭੁਲੇਖੇ ਕੱਢ ਦੇਣ। ਹੁਣ ਜਦੋਂ ਤਰਸੇਮ ਸਿੰਘ ਨੇ ਇਨਕੁਆਇਰੀ ਪਾਈ ਛੱਪੜ ਦੀ, ਉਹਦੇ ਵਿੱਚ ਸਰਪੰਚ ਗਲਤ ਪਾਇਆ ਗਿਆ। ਇਸ ਡਰ ਨਾਲ ਇਹਨੇ ਮਨੀਸ਼ ਕੁਮਾਰ ਕੋਲੋਂ ਗਲਤ ਕਾਰਵਾਈ ਕਰਾਈ ਹੈ ਔਰ ਉਹਦੇ ਵਿੱਚ ਮਾਰਨ ਗਿਆ ਤਰਸੇਮ ਸਿੰਘ ਨੂੰ ਔਰ ਮਰ ਗਿਆ ਮਨੀਸ਼ ਕੁਮਾਰ। ਜਿਸ ਟਾਈਮ ਉਹਦੇ ਚਾਕੂ ਲੱਗੇ ਸੀ ਔਰ ਇਹਨਾਂ ਨੇ ਕਮ ਸੇ ਕਮ ਵੀ ਅੱਧਾ ਪੌਣਾ ਘੰਟਾ ਜਾਂ ਇਸ ਤੋਂ ਵੱਧ ਟਾਈਮ ਹੋ ਸਕਦਾ ਹੈ, ਘਿੱਦੀ ਡਾਕਟਰ ਦੇ ਦਰਵਾਜ਼ੇ ਵਿੱਚ ਹੀ ਲੜਕਾ ਲਟਾਇਆ ਗਿਆ। ਉਸ ਟਾਈਮ ਵੀ ਲੜਕੇ ਨੂੰ ਬਚਾਉਣ ਵਾਸਤੇ ਕੋਸ਼ਿਸ਼ ਕਰ ਸਕਦੇ ਸੀ, ਇਹਨਾਂ ਨੇ ਜਾਣ ਬੁੱਝ ਕੇ ਉੱਥੇ ਲਟਾਇਆ ਗਿਆ ਕਿ ਇੱਥੇ ਮਰ ਜੇ ਔਰ ਸਾਰਾ ਕਤਲ ਕੇਸ ਤਰਸੇਮ ਸਿੰਘ ਦੇ ਨਾਂ ਤੇ ਲੱਗੇ, ਕਿਉਂਕਿ ਇਹਨਾਂ ਨੇ ਸਾਜ਼ਿਸ਼ ਰਚੀ ਸੀ ਤਰਸੇਮ ਸਿੰਘ ਨੂੰ ਫਸਾਉਣ ਦੀ। ਔਰ ਉਹਦੇ ਨਾਲ ਮੇਰਾ ਬਚਾਅ ਤਾਂ ਹੋਇਆ ਕਿ ਮੇਰੇ ਘਰ ਦੇ ਵਿੱਚ ਸਾਰੇ ਪਾਸੇ ਕੈਮਰੇ ਲੱਗੇ ਆ, ਨਹੀਂ ਤੇ ਮੇਰੇ ਉੱਪਰ ਵੀ ਹਮਲਾ ਬੁਲਾ ਸਕਦੇ ਆ। ਤਰਸੇਮ ਸਿੰਘ ਦੇ ਉੱਪਰ ਪਹਿਲੇ ਵੀ ਹਮਲਾ ਹੋਇਆ ਮਨੀਸ਼ ਕੁਮਾਰ ਤੇ ਤਿੰਨ ਬੰਦਿਆਂ ਨੇ, ਔਰ ਉਸ ਤੋਂ ਪਹਿਲੇ ਸਰਪੰਚ ਨੇ ਜੋ ਪਿਛਲੀ ਵੀਡੀਓ 'ਚ ਦੱਸ ਰਿਹਾ ਕਿ ਡਾਕਟਰ ਘਿੱਦੀ ਨੇ ਬੋਲਿਆ ਸੀ ਗੱਡੀ ਲਗਾਉਣ ਵਾਸਤੇ, ਐਕਚੁਅਲੀ ਮੇਨ ਹੱਥ ਡਾਕਟਰ ਘਿੱਦੀ ਦਾ ਹੀ ਹੈ। ਉਸ ਤੋਂ ਪਹਿਲਾਂ ਵੀ ਜਿਹੜਾ ਹੈ ਤਰਸੇਮ ਸਿੰਘ ਦੇ ਘਰ ਦੋ ਜਨਾਨੀਆਂ ਦੇ ਕੱਪੜੇ ਪਾੜੇ ਉਹਨਾਂ ਆਪਣੇ ਜਾ ਕੇ, ਲੇਕਿਨ ਉਹਨਾਂ ਦੀ ਕੁੜੀਆਂ ਨੇ ਵੀਡੀਓ ਬਣਾਈ ਤਰਸੇਮ ਸਿੰਘ ਦੀ ਲੜਕੀ ਨੇ ਕਿ ਤੁਸੀਂ ਕੀ ਕਰੇ ਕਦੇ ਹੋ, ਲੇਕਿਨ ਤਰਸੇਮ ਸਿੰਘ ਆਪਣੇ ਘਰੋਂ ਬਾਹਰ ਸੀ, ਉਹ ਮੇਰੇ ਨਾਲ ਲਾਗੇ ਬੈਠਾ ਸੀ ਮੇਰੇ ਘਰ। ਉਹ ਲੜਕੀ ਕੀ, ਉਹ ਜਨਾਨੀ ਕੀ ਬੋਲੀ ਕਰਦੀ ਹੈ, ਜਨਾਨੀ ਦਾ ਨਾਂ ਹੈ ਬੀਨਾ ਤੇ ਉਹਦੀ ਜ- ਦਰਾਣੀ ਦਾ ਨਾਂ ਹੈ ਮੀਨੂ ਕੁਮਾਰੀ।
ਇਹ ਦੋਨੋਂ ਜਦੋਂ ਉਹਦੇ ਗੈਰ ਹਾਜ਼ਰੀ ਵਿੱਚ ਕੱਪੜੇ ਪਾੜੇ ਔਰ ਨੰਗੀਆਂ ਹੋਈਆਂ ਜਨਾਨੀਆਂ, ਉਹ ਵੀ ਤੁਹਾਨੂੰ ਵੀਡੀਓ ਦੱਸਾਂਗੇ। ਉਹਨਾਂ ਦੇ ਘਰ ਜਾ ਕੇ ਕੱਪੜੇ ਪਾੜੇ। ਜਦੋਂ ਉਹਨੂੰ ਪੁੱਛਿਆ ਗਿਆ, ਬੋਲੇ ਵੀ ਤੇਰੇ ਪਿਓ ਤਰਸੇਮ ਸਿੰਘ ਨੂੰ ਫਸਾਣ ਆਈਆਂ ਸੀ। ਉਹ ਵੀ ਸਾਜ਼ਿਸ਼ ਸਰਪੰਚ ਦੀ। ਹੁਣ ਸਰਪੰਚ ਆਪਣਾ ਛੱਪੜ ਬਚਾਉਣ ਵਾਸਤੇ ਇਸ ਬੰਦੇ ਦਾ ਕਤਲ ਕਰਾਤਾ। ਇਹ ਲੜਕਾ ਨਿਰਦੋਸ਼ ਹੈ, ਮੇਰਾ ਆਪਣਾ ਸੱਕਾ ਵੀਰ ਹੈ, ਮੇਰੇ ਮਹੱਲੇ ਦਾ, ਮੇਰੇ ਆਪਣਾ ਹੈ, ਮਾਸਾ ਬ੍ਰਦਰ ਦਾ। ਮੈਂ ਇਹੀ ਤੁਹਾਡੇ ਅੱਗੇ ਦਰਖਾਸਤ ਕਰਦਾ ਕਿ ਇਹਦੇ ਵਿੱਚ ਜਿਹੜਾ ਮੇਨ ਸਾਜ਼ਿਸ਼ ਸਰਪੰਚ ਦੀ ਆ, ਉਹ ਸਰਪੰਚ ਜਿਹੜਾ ਉਤਰਨਾ ਚਾਹੀਦਾ ਔਰ ਉਹਦੀ ਇਨਕੁਆਰੀ ਆਲਰੇਡੀ ਉਹ ਉਤਰੇ ਕਰਦਾ। ਉਹਨੇ ਪਿੰਡ ਤੇ ਬਹੁਤ ਗੰਦ ਪਾਇਆ, ਕਿਸੇ ਦੇ ਨਜਾਇਜ਼ ਰਸਤੇ ਕਢਾਇਆ ਕਰਦਾ, ਕਦੀ ਕਿਸੇ ਦੇ ਕਮਰੇ ਢਵਾਇਆ ਕਰਦਾ। ਲੇਕਿਨ ਜਦੋਂ ਆਪਣੇ ਕਮਰਿਆਂ ਦੀ ਵਾਰੀ ਆਈ, ਫਿਰ ਉਸ ਨਜਾਇਜ਼ ਕਿਸੇ ਮਨੀਸ਼ ਕੁਮਾਰ ਦੇ ਲੜਕੇ ਨੂੰ ਮਰਵਾਤਾ, ਜਦ ਕਿ ਉਹ ਕੱਚੀ ਸੱਤ ਗਰੀਬ ਬੱਚਾ, ਉਹਨੂੰ ਝਾਂਸਾ ਦੇ ਕੇ ਤੈਨੂੰ ਗ੍ਰਾਂਟ ਦੇ ਦਾਂਗੇ, ਪਰ ਉਹ ਬੰਦਾ ਨੂੰ ਸ਼ਰਾਬ ਪਿਲਾ ਕੇ ਤਰਸੇਮ ਸਿੰਘ ਦੇ ਘਰ ਭੇਜਿਆ। ਉੱਧਰ ਦੀ ਵੀਡੀਓ ਮੇਰੇ ਕੋਲ ਨਹੀਂ ਹੈ ਕੀ ਹੋਇਆ। ਜਦ ਅਸੀਂ ਪੁੱਜੇ ਆ, ਮੈਂ ਕੋਈ ਪੰਦਰਾਂ ਵੀਹ ਮਿੰਟ ਬਾਅਦ ਜਦੋਂ ਮੇਰਾ ਪਰਿਵਾਰ ਪੁੱਜਿਆ, ਉੱਥੇ ਕਮ ਸੇ ਕਮ ਵੀ ਪਿੰਡ ਦਾ ਚੌਥਾ ਹਿੱਸਾ ਉੱਥੇ ਪਹਿਲਾਂ ਹੀ ਆਲਰੇਡੀ ਖੜਾ ਸੀ। ਜਦ ਅਸੀਂ ਦੇਖਿਆ ਮਨੀਸ਼ ਨੂੰ, ਮਨੀਸ਼ ਦਾ ਵੀ ਇਹੀ ਕੁਛ ਸੀ। ਤਰਸੇਮ ਸਿੰਘ ਦੀ ਲੜਕੀ ਨੇ ਮੈਨੂੰ ਫੋਨ ਕੀਤਾ ਕਿ ਭਾਜੀ, ਸਾਡੇ ਤਲਵਾਰਾਂ ਨਾਲ ਹਲਮ ਹਮਲੇ ਹੋ ਗਏ ਆ। ਜਿਸ ਟਾਈਮ ਅਸੀਂ ਜਾ ਕੇ ਦੇਖਿਆ, ਉਹਨਾਂ ਦੇ ਸੱਟਾਂ ਕੋਈ ਜ਼ਿਆਦਾ ਨਹੀਂ ਲੱਗੀਆਂ, ਲੇਕਿਨ ਉਹ ਤਲਵਾਰ ਵੀ ਉਹਨਾਂ ਨੇ ਖੋਹ ਲਈ ਦੀ ਸੀ ਔਰ ਮੋਟਰਸਾਈਕਲ ਵੀ ਉਹਦਾ ਅੰਦਰ ਲਾ ਲਿਆ। ਲੇਕਿਨ ਉਸ ਤੋਂ ਬਾਅਦ ਕਮ ਸੇ ਕਮ ਵੀ ਪੌਣੇ ਘੰਟੇ ਬਾਅਦ ਲੜਕੇ ਨੂੰ ਚੁੱਕ ਕੇ ਲੈ ਕੇ ਗਏ। ਇਹ ਤੇ ਚਾਹੁੰਦੇ ਸੀ ਕਿ ਲੜਕਾ ਮਰੇ ਤੇ ਤਰਸੇਮ ਸਿੰਘ ਦੇ ਉੱਪਰ ਨਾ ਆਏ। ਇਹਨਾਂ ਦੀ ਪਲੈਨਿੰਗ ਹੀ, ਇਹਨਾਂ ਦੀ ਸਾਜ਼ਿਸ਼ ਰਚੀ ਦੀ ਸੀ। ਅਗਰ ਬੱਚੇ ਨੂੰ ਬਚਾਉਣਾ ਚਾਹੁੰਦੇ ਤੇ ਉਸੇ ਟਾਈਮ ਬੱਚੇ ਨੂੰ ਇਹ ਹਸਪੀਟਲ ਲੈ ਜਾ ਸਕਦੇ ਸੀ।
ਗਰੀਬ ਪਰਿਵਾਰ ਦੇ ਘਰ ਦਾ ਚਿਰਾਗ ਹੀ ਬੁੱਝ ਗਿਆ ਹੋਇਆ ਵਾ।
ਹਾਂਜੀ।
ਤੇ ਦੂਸਰਾ ਨਾ ਤੁਹਾਡੇ ਤੇ ਇੱਕ ਦੋਸ਼ ਮਲਕੀਤ ਸਿੰਘ ਨੇ ਤੇ ਤਰਸੇਮ ਸਿੰਘ ਜੋ ਦੋਸ਼ੀ ਹੈ, ਇਹਦੇ ਭਰਾ ਸਾਮ ਸਿੰਘ ਨੇ ਲਾਏ ਨੇ ਕਿ ਕੋਈ ਉਹਨਾਂ ਦੇ ਕੋਲ ਵੀਡੀਓ ਪ੍ਰੂਫ ਨੇ ਕਿ ਹਲਾਸ਼ੇਰੀ ਸਾਰੀ ਮਨੀਸ਼ ਜਿਹਦਾ ਕਤਲ ਹੋਇਆ ਵਾ, ਉਹਨੂੰ ਤੁਸੀਂ ਹਲਾਸ਼ੇਰੀ ਦੇ ਕੇ ਜਿਹੜਾ ਵਾ ਇਹ ਭੇਜਿਆ ਵਾ ਕਿ ਇਹਨਾਂ ਦਾ ਗਾਟਾ ਲਾ ਦੇ, ਮੈਂ ਰਾਜੀਨਾਮਾ ਕਰਾ ਦਾਂਗਾ।
ਹਾਂਜੀ। ਹਾਂਜੀ, ਹਾਂਜੀ। ਦੇਖੋ ਜੀ, ਮੈਂ ਕੋਈ ਨਹੀਂ ਕੀਤਾ, ਮੈਂ ਮੌਜੂਦਾ ਸਰਪੰਚ ਹਾਂ ਹਲੇ। ਬੱਚੇ ਰੋਜ਼ ਮੇਰੇ ਕੋਈ ਨਾ ਕੋਈ ਕੇਸ ਨਾ, ਅਸੀਂ ਤੇ ਬੱਚਿਆਂ ਨੂੰ ਟਾਲਣੇ ਆ ਵੀ ਕੋਈ ਨਾ ਉਹਦਾ ਤਾਂ ਨਾ ਉਹਦੀ ਲੱਤਾਂ, ਉਹਦਾ ਚੁੱਪ ਕਰਕੇ ਆਪਣੇ ਘਰਾਂ ਨੂੰ ਜਾਓ ਜੀ। ਸਾਡਾ ਤੇ ਅਸੀਂ ਜੇ ਅਸੀਂ ਲੜ- ਲੜਾਈ ਲਵਾ ਲਗੇ ਤਾਂ ਅਸੀਂ ਸਰਪੰਚ ਕਹਦੇ ਰਹਿ ਗਏ ਆ। ਇੱਕ ਤੇ ਪਹਿਲਾਂ ਮਸੂਲ ਆ ਵੀ ਜਿਹੜਾ ਮਲਕੀਤ ਸਿੰਘ ਨੇ ਕੈਮਰਾ ਲਾਇਆ, ਇਹ ਮੇਰੇ ਪਰਿਵਾਰ ਨੂੰ, ਮੇਰੇ ਬੱਚਿਆਂ ਨੂੰ, ਜੋ ਮੇਰੇ ਘਰ ਜਨਾਨੀ ਬੰਦਾ ਦਾ ਇਹ ਵੇਖਦਾ, ਚੈੱਕ ਕਰਦਾ, ਲੋਕਾਂ ਨੂੰ ਪੁੱਛਦਾ ਵੀ ਇਹ ਵੇਖੋ ਕੌਣ ਆਇਆ ਦੇ ਘਰ।
ਨਹੀਂ, ਇਹਦਾ ਘਰ ਬਿਲਕੁਲ ਤੁਹਾਡੇ ਨਾਲ ਆ?
ਬਿਲਕੁਲ ਨਾਲ ਆ ਜੀ।
ਅੱਛਾ, ਗੁਆਂਢੀ ਤੁਹਾਡਾ।
ਆ ਗੁਆਂਢੀ। ਇਹ ਵੇਖਦਾ ਵੀ ਇਹ ਕੌਣ ਆਇਆ, ਲੋਕੀ ਮੈਨੂੰ ਦੱਸਦੇ ਵੀ ਯਾਰ, ਪੁੱਛਦਾ ਇਹ ਕੌਣ ਆਇਆ, ਤੇ ਇਹਦੇ ਪੁੱਛੋ ਵੀ ਇਹ ਕੈਮਰਾ ਮੇਰੇ ਘਰ 'ਚ ਕਿਉਂ ਲਾਇਆ ਨਾ।
ਹਾਂ, ਉਹਨਾਂ ਨੇ ਦੱਸਿਆ ਕਿ ਉਹਨਾਂ ਕੋਲ ਵੀਡੀਓ ਪ੍ਰੂਫ ਹੈਗੇ ਆ ਕਿ ਉਹਨਾਂ ਨੇ ਹਲਾਸ਼ੇਰੀ ਦਿੱਤੀ।
ਨਹੀਂ ਜੀ, ਅਸੀਂ ਕੋਈ ਹਲਾਸ਼ੀ ਨਹੀਂ, ਅਸੀਂ ਤਾਂ ਉਹਨੂੰ ਟਾਲਿਆ ਬੱਚੇ ਨੂੰ ਵੀ ਜਾ ਯਾਰ ਆਪਣੇ ਘਰ ਜਾ, ਤੂੰ ਮੈਂ ਲੱਤਾਂ ਵੜਦਾ ਬੜਾ, ਅਸੀਂ ਕੁਝ ਨਹੀਂ ਕਰ ਸਕਦੇ। ਅਸੀਂ ਤਾਂ ਟਾਲ ਕੇ ਹਰ ਬੰਦੇ ਨੂੰ ਘਰ ਘੱਲਣਿਆ ਜੀ।
ਠੀਕ ਹੈ ਜੀ।
ਇਹ ਗਲਤ ਬਿਆਨ ਦੇ ਰਿਹਾ ਤੇ ਇਹ ਜਿਹੜਾ ਕੈਮਰਾ ਲਾਇਆ, ਇਹਦੀ ਮੈਂ ਜ਼ਰੂਰ ਸ਼ਿਕਾਇਤ ਕਰਾਂਗਾ ਜੀ ਵੀ ਮੇਰੇ ਪਰਿਵਾਰ, ਮੇਰੇ ਬੱਚੇ, ਲੇਡੀ ਆਉਂਦੀਆਂ, ਇਹ ਉਹਨਾਂ ਨੂੰ ਡੀਲ ਕਰਦਾ ਆਪਣੇ ਕੈਮਰੇ 'ਚ।
ਪਿੰਡ ਚੌਂਤੇ ਵਿੱਚ ਅਹ, ਇੱਕ ਝਗੜਾ ਹੋਇਆ ਸੀ। ਝਗੜੇ ਦੇ ਵਿੱਚ ਮਨੀਸ਼ ਕੁਮਾਰ ਆ ਮੁੰਡਾ ਚੌਂਤੇ ਦਾ, ਉਹਦੀ ਡੈਥ ਹੋ ਗਈ ਸੀ। ਰੀਜ਼ਨ ਇਹ ਸੀ ਕਿ ਇਹਨਾਂ ਦਾ ਆਪੋ ਵਿੱਚ ਕੋਈ ਗੱਡੀ ਪਾਰਕ ਕਰਨ ਤੋਂ ਝਗੜਾ ਹੋਇਆ ਸੀ, ਜਿਹਦੇ ਵਿੱਚ ਤਰਸੇਮ ਲਾਲ।
ਅਹ ਰੇਖਾ ਦੇਵੀ, ਰੋਹਿਣੀ, ਵਨੀਤਾ, ਭੂਮਿਕਾ, ਇਹ ਪੰਜ ਅਕਿਊਜ਼, ਜਿਨ੍ਹਾਂ ਦੇ ਵਿੱਚੋਂ ਜਿਹੜਾ ਤਰਸੇਮ ਸਿੰਘ ਹੈ ਉਹ ਮੇਨ ਅਕਿਊਜ਼ ਹੈ, ਬਾਕੀ ਇਹਦੇ ਸਾਰੇ ਜਿਹੜੇ ਪਰਿਵਾਰ ਦੇ ਜੀ ਹੈਗੇ ਆ, ਇੱਕ ਵਾਈਫ ਹੈ, ਤਿੰਨ ਬੇਟੀਆਂ। ਇਹਨਾਂ ਨੇ ਮਨੀਸ਼ ਦੇ ਪੇਟ ਦੇ ਵਿੱਚ ਦੋ ਕਿਰਚਾਂ ਮਾਰ ਦਿੱਤੀਆਂ ਸੀ, ਜਿਸ ਕਾਰਨ ਉਹਦਾ ਜਦੋਂ ਉਹਨੂੰ ਹਸਪੀਟਲ ਲੈ ਕੇ ਗਏ, ਰਸਤੇ 'ਚ ਉਹਦੀ ਡੈਥ ਹੋ ਗਈ। ਸੋ ਇਹ ਤਿੰਨ ਜਿਹੜੇ ਪੰਜੇ ਅਕਿਊਜ਼ ਹੈਗੇ ਆ, ਉਹ ਇਮੀਡੀਏਟਲੀ ਪੁਲਿਸ ਨੇ ਐਕਸ਼ਨ ਕਰਕੇ ਅਹ ਥਾਣਾ ਦੀਨਾਨਗਰ ਦੀ ਪੁਲਿਸ ਨੇ ਮਿਲ ਕੇ ਆਪਣੇ ਐਸਐਚਓ ਨਾਲ ਆਪਾਂ ਪੁਰਾਣਾ ਸ਼ਾਲਾ ਵੀ ਡਿਪਿਊਟ ਕੀਤਾ। ਇਹਨਾਂ ਨੇ ਪੰਜੇ ਦੇ ਪੰਜੇ ਅਕਿਊਜ਼ਡ ਇੱਕ ਡੇਢ ਘੰਟੇ ਦੇ ਵਿੱਚ ਫੜ ਲਏ। ਇਹਨਾਂ ਦੇ ਖਿਲਾਫ ਐਫ ਆਈ ਆਰ ਨੰਬਰ ਤਿੰਨ ਸੌ ਚਾਰ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਇਕਾਨਵੇਂ, ਇੱਕ ਸੌ ਇਕਾਨਵੇਂ ਤਿੰਨ ਬੀ ਐਨ ਐਸ ਜਿਹੜਾ ਪਰਚਾ ਦਰਜ ਕਰਤਾ ਤੇ ਬਾਕੀ ਅਜੇ ਬਾਕੀ ਜਿਹੜੀ ਰਹਿੰਦੀ ਇਨਵੈਸਟੀਗੇਸ਼ਨ ਮੁਕੰਮਲ ਕੀਤੀ ਜਾ ਰਹੀ ਹੈ। ਅਹ ਮੁਜਰਮਾਂ ਨੂੰ ਅਹ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਔਰ ਰਿਮਾਂਡ ਲੈ ਕੇ ਨੈਕਸਟ ਤਫਤੀਸ਼ ਜਿਹੜੀ ਉਹ ਜਾਰੀ ਰਹੇਗੀ।
ਸਰ, ਇਹ ਜਿਹੜੇ ਮੁਜਰਮ ਹੈਗੇ ਆ, ਇਹਨਾਂ ਮਤਲਬ ਇੱਕੋ ਪਰਿਵਾਰ ਦੇ?
ਇਹ ਇੱਕੋ ਪਰਿਵਾਰ ਦੇ ਆ। ਤਰਸੇਮ ਸਿੰਘ ਤੇ ਰੇਖਾ ਦੇਵੀ ਇਹ ਮੀਆਂ ਬੀਬੀ ਨੇ। ਅੱਗੋਂ ਜਿਹੜੀਆਂ ਤਿੰਨ ਲੜਕੀਆਂ ਰੋਹਨੀ, ਵਨੀਤਾ ਤੇ ਭੂਮਿਕਾ, ਇਹ ਨਾ ਅੱਗੋਂ ਇਹਨਾਂ ਦੀਆਂ ਬੇਟੀਆਂ।
ਕੋਈ ਪੁਰਾਣੇ ਪਰਿਵਾਰ।